ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੱਕਰ ਦੇ ਵਿੱਚ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਸਾਰਾ ਨਗਰ ਹੀ ਬੜੇ ਪਿਆਰ ਨਾਲ ਮਨਾ ਰਿਹਾ ਹੈ। ਮੱਧ ਵਾਲੇ ਦਿਨ ਸ਼ਾਮ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖ ਕੇ ਜੋ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ। ਮੱਧ ਵਾਲੀ ਰਾਤਰੀ ਨੂੰ ਪਹਿਲਾਂ ਦਿਨੇ ਤਕਰੀਬਨ 3 ਵਜੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਜੋ ਕਥਾ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਰਦੇ ਸਨ, ਉਹਨਾਂ ਨੇ 3 ਵਜੇ ਸਹੀ ਆ ਕੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਕਥਾ ਵਿਚਾਰ ਪ੍ਰਾਰੰਭ ਕੀਤੀ। ਤਕਰੀਬਨ 1 ਘੰਟੇ ਤੋਂ ਉੱਤੇ ਸਮਾਂ ਲੱਗ ਗਿਆ। ਉਸ ਤੋਂ ਉਪਰੰਤ ਬਾਬਾ ਜੀਆਂ ਦੇ ਕੋਲੇ ਇੱਕ ਦੌਧਰ ਤੋਂ ਰਾਗੀ ਆਉਂਦਾ ਹੁੰਦਾ, ਭਾਈ ਹਰਮੇਲ ਸਿੰਘ। ਉਹ ਹਰ ਸਾਲ ਹੀ ਬਾਬਾ ਜੀਆਂ ਦੇ ਇਸ ਜੋੜ ਮੇਲੇ ਤੇ ਜ਼ਰੂਰ ਆਉਂਦਾ। ਉਸ ਨੂੰ ਵੀ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੇ ਕਹਿ ਦਿੱਤਾ ਸੀ ਕਿ ਤੁਸੀਂ ਕਥਾ ਦੇ ਭੋਗ ਦੇ ਸਮੇਂ ਹੀ ਆ ਕੇ ਜਿਹੜਾ ਸਮਾਂ ਸ਼ਾਮ ਦੇ ਨਿਤਨੇਮ ਤੱਕ ਤੁਸੀਂ ਕੀਰਤਨ ਕਰਨਾ ਹੈ। ਉਹ ਵੀ ਕਥਾ ਦੇ ਭੋਗ ਤੋਂ ਪਹਿਲਾਂ ਹੀ ਆ ਕੇ ਤਿਆਰ ਬਰ ਤਿਆਰ ਬੈਠਾ ਸੀ ਜਥਾ। ਉਹਨਾਂ ਨੇ ਕੀਰਤਨ ਪ੍ਰਾਰੰਭ ਕੀਤਾ। ਦੋ ਸ਼ਬਦ ਪੜ੍ਹੇ ਨੇ। ਦੋ ਸ਼ਬਦ ਪੜ੍ਹ ਕੇ ਉਦੋਂ ਉਪਰੰਤ ਕਿ ਜਿਹੜਾ ਉੱਥੇ ਗ੍ਰੰਥੀ ਦੀ ਸੇਵਾ ਨਿਭਾਉਂਦਾ ਸੀ ਭਾਈ ਤਰਸੇਮ ਸਿੰਘ, ਉਹਨਾਂ ਨੇ ਨਿਤਨੇਮ ਰਹਿਰਾਸ ਦਾ ਪਾਠ ਪ੍ਰਾਰੰਭ ਕੀਤਾ। ਨਿਤਨੇਮ ਦੀ ਸਮਾਪਤੀ ਤੋਂ ਬਾਅਦ ਰਾਗੀ ਹਰਮੇਲ ਸਿੰਘ ਨੇ ਆਰਤ ਆਰਤੀ ਦਾ ਕੀਰਤਨ ਉਪਰੰਤ ਫਿਰ ਸੋਰਠ ਰਾਗ ਦੇ ਵਿੱਚੋਂ ਇੱਕ ਬਹੁਤ ਹੀ ਪਿਆਰ ਦੇ ਨਾਲ ਉਹਨਾਂ ਨੇ ਗੁਰੂ ਨਾਨਕ ਦੇਵ ਮਹਾਰਾਜਾਂ ਦਾ ਵਰਤਾਵੇ ਸ਼ਬਦ ਪੜ੍ਹਿਆ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ। ਇਹ ਬਹੁਤ ਹੀ ਪਿਆਰ ਦੇ ਨਾਲ ਸ਼ਬਦ ਗਾਇਨ ਕੀਤਾ। ਤਕਰੀਬਨ 7:30 ਵੱਜ ਚੁੱਕੇ ਸਨ। 7:30 ਵਜੇ ਤੱਕ ਕੀਰਤਨ ਕੀਤਾ। ਉਸ ਤੋਂ ਉਪਰੰਤ ਸੰਤ ਬਾਬਾ ਬਲਵੰਤ ਸਿੰਘ ਜੀ ਉਹਨਾਂ ਨੇ 7:30 ਵਜੇ ਕੀਰਤਨ ਦੀ ਪ੍ਰਾਰੰਭਤਾ ਕੀਤੀ ਹੈ। ਢੋਲਕੀ ਤੇ ਛੋਟਾ ਬੱਚਾ ਭਾਈ ਸਤਨਾਮ ਸਿੰਘ, ਜਿਸ ਨੂੰ ਬਾਬਾ ਜੀਆਂ ਨੇ ਹੀ ਮਰਦੰਗ ਅਤੇ ਗਿਆਨੀ ਜੀਆਂ ਨੇ ਉਸ ਨੂੰ ਹਾਰਮੋਨੀਅਮ ਭਾਵ ਬਾਜੇ ਦੀ ਰਾਗਾਂ ਦੇ ਵਿੱਚ ਬਹੁਤ ਪਿਆਰ ਦੇ ਨਾਲ ਉਸ ਦੀ ਬਾਬਾ ਜੀਆਂ ਨੇ ਬਹੁਤ ਪਿਆਰ ਨਾਲ ਰਾਗਾਂ ਦੇ ਵਿੱਚ ਕੀਰਤਨ ਕਰਦਾ ਸੀ ਅਤੇ ਨਾਲੇ ਮਰਦੰਗ ਦੀ ਸੇਵਾ ਕਰਦਾ ਸੀ। ਉਸ ਦਿਨ ਸਾਰਾ ਨਗਰ ਆਇਆ ਹੋਇਆ ਸੀ, ਭਾਵੇਂ ਦਰਬਾਰ ਸਾਹਿਬ ਦੇ ਵਿੱਚ ਸਾਰਾ ਨਗਰ ਨਹੀਂ ਸੀ ਬੈਠ ਸਕਿਆ, ਬਾਹਰ ਵਿਹੜੇ ਦੇ ਵਿੱਚ ਸੰਗਤਾਂ ਦੂਰ ਤੱਕ ਬੈਠੀਆਂ ਸਨ। ਬਹੁਤ ਹੀ ਵਧੀਆ ਭਾਈ ਸਤਨਾਮ ਨੇ ਮਰਦੰਗ ਵਜਾਈ। ਸਾਰੀ ਸੰਗਤ ਨੇ ਬਹੁਤ ਸ਼ਲਾਘਾ ਕੀਤੀ ਕਿ ਦੇਖੋ, ਇਸ ਬੱਚੇ ਨੇ ਇੰਨੀ ਸੋਹਣੀ ਮਰਦੰਗ ਵਜਾਈ ਹੈ। ਤੇ ਉਹ ਮਹਿਰਿਆਂ ਦੇ ਵਿੱਚੋਂ ਸੀ ਭਾਈ ਸਤਨਾਮ ਸਿੰਘ, ਗਰੀਬ ਘਰ ਤੋਂ ਸੀ। ਸਾਰਿਆਂ ਨੇ ਉਹਨਾਂ ਨੂੰ ਬਹੁਤ ਪਿਆਰ ਕੀਰਤਨ ਤੋਂ ਬਾਅਦ ਦਿੱਤਾ। ਇਸ ਤਰ੍ਹਾਂ ਬਾਬਾ ਜੀਆਂ ਨੇ ਤਕਰੀਬਨ 2 ਘੰਟੇ ਕੀਰਤਨ ਕਰਿਆ, ਸਾਖੀਆਂ ਸੁਣਾਈਆਂ ਬਾਬਾ ਜੀਆਂ ਦਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਬਚਪਨ ਤੋਂ ਲੈ ਕੇ ਸੁਲਤਾਨਪੁਰ ਲੋਧੀ ਦੇ ਪ੍ਰਸੰਗ ਸੁਣਾਏ, ਬਹੁਤ ਆਨੰਦ ਵਰਤਾਇਆ। ਸਮਾਪਤੀ ਤੋਂ ਬਾਅਦ ਸਤਿਗੁਰਾਂ ਦਾ ਅਰਦਾਸ, ਹੁਕਮਨਾਮਾ, ਫਿਰ ਉਸ ਤੋਂ ਬਾਅਦ ਬਾਬਾ ਜੀਆਂ ਨੇ ਸੰਗਤਾਂ ਨੂੰ ਸਾਰਿਆਂ ਨੂੰ ਬੜੇ ਪਿਆਰ ਦੇ ਨਾਲ ਬੇਨਤੀਆਂ ਕੀਤੀਆਂ ਕਿ ਭਾਈ, ਸਾਰੇ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਹੋਵੇਗਾ, ਕਿ ਸਾਰੀਆਂ ਸੰਗਤਾਂ ਨੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਅਤੇ ਨਾਲੇ ਭੰਡਾਰੇ ਦੀ ਤਿਆਰੀ ਕਰਨੀ ਹੈ। ਭਾਵੇਂ ਰਾਤ ਨੂੰ ਵੀ ਬਹੁਤ ਸੇਵਾਦਾਰ ਇੱਥੇ ਰਹਿੰਦੇ ਨੇ, ਫਿਰ ਵੀ ਸਾਰੇ ਨਗਰ ਨੇ ਆ ਕੇ ਇਸ਼ਨਾਨ ਪਾਣੀ ਕਰਕੇ ਚਾਹਾਂ ਨਾਸ਼ਤਾ ਇੱਥੇ ਆ ਕੇ ਹੀ ਕਰਨਾ ਸਭ ਨੇ, ਨਾਲੇ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਨਾ। ਉਸ ਤੋਂ ਉਪਰੰਤ 8:30 ਵਜੇ ਨੌਵੇਂ ਪਾਤਸ਼ਾਹ ਦੇ ਭੋਗ ਦੇ ਸ਼ਲੋਕ ਪੜ੍ਹੇ ਜਾਣਗੇ। ਸਭ ਨੇ ਭੋਗ ਦੇ ਸਮੇਂ ਵੀ ਆਨੰਦ ਮਾਣਨਾ। ਉਸ ਤੋਂ ਉਪਰੰਤ ਅਰਦਾਸ ਹੋਵੇਗੀ। ਅਰਦਾਸ ਤੋਂ ਬਾਅਦ ਹੁਕਮਨਾਮਾ ਹੋਵੇਗਾ। ਉਹ ਹੁਕਮਨਾਮੇ ਦੀ ਵਿਚਾਰ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਰਨਗੇ। ਸਾਰਿਆਂ ਨੇ ਕਥਾ ਸਰਵਣ ਕਰਨੀ ਹੈ। ਕਥਾ ਦੇ ਨਾਲ ਹੀ ਭੋਗ ਜਦੋਂ ਸਮਾਪਤੀ ਹੋਣੀ ਹੈ, ਉਸ ਤੋਂ ਉਪਰੰਤ ਜੋ ਖੁੱਲ੍ਹਾ ਭੰਡਾਰਾ ਵਰਤਦਾ ਹੈ। ਕੱਲ੍ਹ ਨੂੰ ਜਲੇਬੀਆਂ ਦਾ ਭੰਡਾਰਾ ਚੱਲਣਾ। ਸਾਰੇ ਨਗਰ ਨੂੰ ਬੇਨਤੀ ਹੈ ਵੀ ਕੋਈ ਵੀ ਘਰ ਦੇ ਵਿੱਚ ਨਾ ਰਹੇ, ਸਾਰੇ ਆ ਕੇ ਭੰਡਾਰੇ ਦੇ ਵਿੱਚ ਆ ਕੇ ਸਭ ਨੇ ਹਾਜ਼ਰੀ ਲਵਾਉਣੀ ਹੈ।
ਅਤੇ ਸਾਰੀ ਸੰਗਤ ਨੇ ਪਿਆਰ ਦੇ ਨਾਲ ਹਰ ਸਾਲ ਵਾਂਗ ਬਾਅਦ ਚ ਭੰਡਾਰੇ ਤੋਂ ਜਿਹੜੀ ਸੇਵਾ ਕਰਨੀ ਹੁੰਦੀ ਆ ਸਥਾਨ ਦੀ, ਸਾਰਿਆਂ ਨੇ ਫਿਰ ਉਸ ਸਥਾਨ ਦੀ ਭਾਈ ਮਗਰੋਂ ਸੇਵਾ ਕਰਨੀ ਹੈ, ਬਰਤਨ ਸਾਰੇ ਸੰਭਾਲਣੇ ਨੇ। ਇਹ ਸਾਰੀ ਸੇਵਾ ਕਰਕੇ ਫਿਰ ਖੁਸ਼ੀਆਂ ਪ੍ਰਾਪਤ ਕਰਕੇ ਸਤਿਗੁਰਾਂ ਦੇ ਦਰਬਾਰ 'ਚ ਜਾਣਾ। ਇਸ ਤਰ੍ਹਾਂ ਬੇਨਤੀਆਂ ਸੰਤ ਬਾਬਾ ਬਲਵੰਤ ਸਿੰਘ ਜੀ ਜਥੇਦਾਰ ਜੀ ਨੇ ਕੀਤੀਆਂ, ਕਿਉਂਕਿ ਉਹਨਾਂ ਨੂੰ ਸੰਤ ਗਿਆਨੀ ਸਪੂਰਨ ਸਿੰਘ ਜੀ ਵੱਲੋਂ ਹੁਕਮ ਸੀ ਕਿ ਸਮਾਪਤੀ ਵੇਲੇ ਭਾਈ ਸਾਰੇ ਨਗਰ ਨੂੰ ਪਿਆਰ ਦੇ ਨਾਲ ਬੇਨਤੀ ਕਰ ਦੇਣੀ ਹੈ ਕਿ ਉਹ ਸਮੇਂ ਦੇ ਨਾਲ ਆ ਕੇ ਕੀਰਤਨ ਵੀ ਸਰਵਣ ਕਰਨ, ਗੁਰਬਾਣੀ ਵੀ ਅਤੇ ਭੰਡਾਰੇ ਦੀ ਸੇਵਾ ਵਾਲੇ ਸੇਵਾ ਕਰਨ, ਖੁੱਲ੍ਹਾ ਭੰਡਾਰਾ ਵਰਤਦਾ ਰਹੇ। ਇਸੇ ਕਰਕੇ ਫਿਰ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਸਾਰੀ ਸੰਗਤ ਨੂੰ ਪਿਆਰ ਦੇ ਨਾਲ ਬੇਨਤੀ ਕਰੀ ਸੀ। ਅੰਮ੍ਰਿਤ ਵੇਲੇ ਤਕਰੀਬਨ 5 ਵਜੇ ਕੀਰਤਨ ਦੀ ਪ੍ਰਾਰੰਭ ਰਾਗੀ ਹਰਮੇਲ ਸਿੰਘ ਜੀ ਨੇ ਕੀਤੀ। ਉਸ ਤੋਂ ਉਪਰੰਤ ਜਦੋਂ ਸਮਾਂ ਹੋਇਆ ਤੇ ਬਾਬਾ ਜੀਆਂ ਨੇ 8 ਸ਼ਲੋਕਾਂ ਦਾ ਕੀਰਤਨ ਕਰਿਆ। ਬਾਬਾ ਜੀ ਨੇ ਤਕਰੀਬਨ 1.5 ਘੰਟਾ ਕੀਰਤਨ ਕਰਿਆ। ਇਹ ਕੀਰਤਨ ਆਪ ਸਭ ਸੰਗਤਾਂ ਨੇ ਜਿਹੜੀਆਂ ਨੇ ਆਸਾ ਦੀ ਵਾਰ ਦੇ ਵਿੱਚ ਸੰਤ ਖਾਲਸਾ ਦਲ ਦੇ ਬਾਨੀ ਹਜੂਰ ਮਹਾਰਾਜਿਆਂ ਤੋਂ ਆਨੰਦ ਮਾਣਦੀਆਂ ਸਨ। ਉਹਨਾਂ ਨੂੰ ਪਤਾ ਸੀ ਕਿ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਕਿਸ ਤਰ੍ਹਾਂ ਸੰਤ ਮਹਾਰਾਜ ਜੀ ਆਨੰਦ ਵਰਤਾ ਦਿੰਦੇ ਸੀ। ਉਸੇ ਤਰ੍ਹਾਂ ਹੀ ਉੱਥੇ ਵੀ ਇਸੇ ਤਰ੍ਹਾਂ ਹੀ ਆਨੰਦ ਵਰਤਾਇਆ। ਸਭ ਸੰਗਤਾਂ ਬਹੁਤ ਹੀ ਖੁਸ਼ ਹੋਈਆਂ, ਸਭ ਨੇ ਬੜਾ ਆਨੰਦ ਮਾਣਿਆ। ਫਿਰ ਨੌਵੇਂ ਪਾਤਸ਼ਾਹ ਦੇ ਸ਼ਲੋਕਾਂ ਦਾ ਸਭ ਨੇ ਭੋਗ ਦੇ ਸਮੇਂ ਪਾਠ ਸਰਵਣ ਕੀਤਾ। ਉਸ ਤੋਂ ਉਪਰੰਤ ਸਮਾਪਤੀ ਵੇਲੇ ਫਿਰ ਅਰਦਾਸ ਤੋਂ ਬਾਅਦ ਸਭ ਨੇ ਹੁਕਮਨਾਮੇ ਦੀ ਵਿਚਾਰ ਸਰਵਣ ਕੀਤੀ।
ਅਤੇ ਉਸ ਤੋਂ ਉਪਰੰਤ ਸਭ ਸੰਗਤਾਂ ਨੂੰ ਫੇਰ ਬੇਨਤੀਆਂ ਕਰੀਆਂ ਗਈਆਂ, ਗਿਆਨੀ ਸੰਪੂਰਨ ਸਿੰਘ ਜੀ ਨੇ ਕੀਤੀਆਂ। ਸਭ ਸੰਗਤਾਂ ਨੇ ਬੜੀਆਂ ਖੁਸ਼ੀਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜਾਂ ਦੇ ਅਵਤਾਰ ਦਿਹਾੜਾ ਸਾਰੇ ਨਗਰ ਨੇ ਹਰ ਸਾਲ ਵਾਂਗ ਬੜੇ ਪਿਆਰ ਦੇ ਨਾਲ ਮਨਾਉਣਾ ਕੀਤਾ। ਉਹ ਅੱਜ ਦੀ ਇਹ ਕਥਾ ਸਮਾਪਤ ਹੈ। ਕੱਲ੍ਹ ਨੂੰ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।